ਜ਼ਿਆਦਾ ਇਹਦੇ ਵਿੱਚ ਡੀਪਲੀ ਗਿਆ ਵਾਂ ਵੀ ਇਹ ਸਾਡੇ ਪਾਣੀਆਂ ਦਾ ਹੀ ਸਭ ਤੋਂ ਵੱਡਾ, ਸਾਨੂੰ ਕੁਦਰਤੀ ਪਾਣੀ ਨਹੀਂ ਮਿਲਿਆ, ਸਾਨੂੰ ਇਹ ਕੁਦਰਤੀ ਚੀਜ਼ਾਂ ਚਾਹੀਦੀਆਂ ਨੇ। ਹਵਾ ਸਾਨੂੰ ਸ਼ੁੱਧ ਚਾਹੀਦੀ ਆ, ਪਾਣੀ ਸਾਨੂੰ ਕੁਦਰਤੀ। ਜਿਹੜਾ ਆ ਮੁੱਲ ਦਾ ਮੇਰੇ ਤੋਂ ਪੰਜ ਸੌ ਦਾ ਪਾਣੀ ਨਹੀਂ ਪੀਤਾ ਗਿਆ ਜੀ ਰੋਜ਼ ਦਾ, ਮੈਂ ਉਹ ਉਹਨੂੰ ਪੁੱਲ ਨਹੀਂ ਕਰ ਸਕਦਾ ਸੀਗਾ। ਕੋਈ ਇਹ 'ਚ ਫੇਰ ਬਦਲ ਨਹੀਂ ਹੋਊਗਾ, ਇਹਦੇ ਨਾਲ ਦਾ ਇੱਕ ਪੀਸ ਲੱਗਾ ਕਰ।
ਜੇ ਮੈਂ ਹੁਣੇ ਤੁਹਾਡੇ ਨਾਲ ਜਾਵਾਂ ਤੇ ਆਹੀ ਮਿਲੇਗਾ ਮੈਨੂੰ?
ਬਿਲਕੁਲ ਬਿਲਕੁਲ, ਤੇ ਸਜ਼ਾ ਬਣਦੀ ਦਿੱਤੀ ਜਾਵੇ ਮੈਨੂੰ, ਜੋ ਵੀ ਮੇਰਾ ਬਣਦਾ ਹੋਊਗਾ। ਜੇ ਮੇਰੀ ਮੌਤ ਵੀ ਬਣਦੀ ਆ ਤਾਂ ਮੈਂ ਐਫੀਡੇਵਿਟ ਲਿਖ ਕੇ ਦਊਂਗਾ। ਭੈਣ, ਬਰੌਂਗੇ ਪਿੰਡ ਦੇ ਵਿੱਚ ਕੈਂਸਰ ਵਾਲੇ ਪਏ ਨੇ, ਸਾਡੇ ਕੈਂਸਰ ਦੀ ਬਿਮਾਰੀ ਨਹੀਂ ਸੀਗੀ, ਗੁਰਦਿਆਂ ਦੀ ਬਿਮਾਰੀ ਨਹੀਂ ਸੀਗੀ।
ਸੁਣਦੇ
ਪਛਤਾਵਾ ਪਛਤਾਵਾ ਆ ਰਿਹਾ ਜੀ। ਅਸੀਂ ਬੜੇ ਚਾਵਾਂ ਨਾਲ ਸਰਕਾਰ ਬਣੀ ਵੀ ਮੁੰਡਾ ਸਾਡੀ ਗੱਲ ਕਰ ਰਿਹਾ ਹੈ, ਸਾਡਾ ਭਰਾ ਆ, ਸਾਡੀ ਗੱਲ ਕਰ ਰਿਹਾ ਹੈ, ਸਾਡਾ ਇਹ, ਪਰ ਹੁਣ ਪਤਾ ਨਹੀਂ ਕਿਹਦਾ ਬਣ ਕੇ ਬਹਿ ਗਿਆ।
ਹੂੰ ਹੂੰ ਹੂੰ
ਇਹ ਸਮਰਸੀਬਲ ਦਾ ਪਾਣੀ ਆ ਜੀ। ਅਸੀਂ ਬਿਮਾਰ ਹੋ ਗਏ ਸੀਗੇ।
ਹੂੰ
ਬਿਮਾਰ ਕਿਵੇਂ ਹੋਏ? ਸਾਡੇ ਘਰ ਦਾ ਫਿਲਟਰ ਖਰਾਬ ਹੋ ਗਿਆ ਸੀਗਾ।
ਅੱਛਾ।
ਜਿਹੜਾ ਇੱਕ ਸਾਡਾ ਆਰਜੀ ਤੌਰ ਤੇ ਆ, ਜਿਹੜਾ ਇੱਕ ਫਿਲਟਰ ਕੋਈ ਕੁਦਰਤੀ ਚੀਜ਼ ਨਹੀਂ ਹੈਗੀ, ਇਹ ਗੈਰ ਕੁਦਰਤੀ ਪਾਣੀ ਦਿੰਦਾ ਸਾਨੂੰ, ਉਹਦੇ ਚੋਂ ਤੱਤ ਖਤਮ ਕਰਕੇ ਇੱਕ ਸਾਨੂੰ ਸਾਫ਼ ਕਰਕੇ ਕਹਿੰਦੇ ਇੱਕ ਮਨ ਖੜਾਤਾ।
ਹੂੰ ਹੂੰ ਹੂੰ
ਅਸੀਂ ਬਿਮਾਰ ਹੋ ਗਏ, ਮੇਰੀ ਵਾਈਫ ਤੇ ਮੈਂ। ਅਸੀਂ ਦਵਾਈਆਂ ਸਵੇਰੇ, ਦੁਪਹਿਰੇ, ਸ਼ਾਮ। ਸਾਡੇ ਘਰ ਬੱਚਾ ਇੱਕ ਸੱਤ ਕੁ ਸਾਲ ਦਾ, ਉਹ ਵੀ ਕਿਹਾ ਕਰੇ ਮੇਰੀ ਲੱਤਾਂ ਘੁੱਟ ਦਿਓ, ਮੇਰੇ ਦਵਾਈ ਦਵਾ ਦਿਓ।
ਹੂੰ
ਚਲੋ ਮੈਂ ਕਿਹਾ ਯਾਰ ਜਿਹੜਾ ਫਿਲਟਰ ਉਹਨੂੰ ਦੇ ਦਿੱਤਾ ਹੋਇਆ ਸੀ ਕਿਸੇ ਨੂੰ ਠੀਕ ਕਰਨਾ, ਉਹ ਤੋਂ ਨਹੀਂ ਠੀਕ ਹੋਇਆ, ਹਫਤਾ ਲੰਘ ਗਿਆ।
ਹੂੰ
ਤੇ ਉਹਨੂੰ ਮੈਂ ਕਿਹਾ ਮੈਂ ਲਾ ਯਾਰ ਲਾ ਦੇ, ਹੁਣ ਤਾਂ ਠੀਕ ਕਰ ਦੇ।
ਹੂੰ
ਤੇ ਉਹ ਕਹਿੰਦਾ ਜੇ ਟਾਈਮ ਨਹੀਂ ਯਾਰ ਐਂ। ਚਲੋ ਮੈਂ ਕਿਹਾ ਨਵਾਂ ਲਾਇਆ ਯਾਰ। ਜਦੋਂ ਉਹਨੇ ਨਵਾਂ ਲਾਇਆ ਤਾਂ ਹਫ਼- ਦੋ ਚਾਰ ਕੁ ਦਿਨ ਨਿਕਲੇ, ਅਸੀਂ ਸਹੀ ਹੋ ਗਏ।
ਹੂੰ
ਤੇ ਪਾਣੀ 'ਚ ਫਿਰ ਮੈਂ ਉਹ ਚੀਜ਼ ਤੋਂ ਜ਼ਿਆਦਾ ਇਹਦੇ ਵਿੱਚ ਡੀਪਲੀ ਗਿਆ ਵਾਂ ਵੀ ਇਹ ਸਾਡੇ ਪਾਣੀਆਂ ਦਾ ਹੀ ਸਭ ਤੋਂ ਵੱਡਾ, ਸਾਨੂੰ ਕੁਦਰਤੀ ਪਾਣੀ ਨਹੀਂ ਮਿਲਿਆ, ਸਾਨੂੰ ਇਹ ਕੁਦਰਤੀ ਚੀਜ਼ਾਂ ਚਾਹੀਦੀਆਂ ਨੇ। ਹਵਾ ਸਾਨੂੰ ਸ਼ੁੱਧ ਚਾਹੀਦੀ ਆ, ਪਾਣੀ ਸਾਨੂੰ ਕੁਦਰਤੀ, ਜਿਹੜਾ ਆ ਸਾਰੇ ਸਰੀਰ ਨੂੰ ਇੱਕ ਧਰਤੀ ਦਾ ਪਾਣੀ ਚਾਹੀਦਾ, ਨਾ ਕਿ ਫਿਲਟਰਾਂ ਵਾਲਾ ਸਾਨੂੰ, ਨਾ ਕਿ ਮੁੱਲ ਦਾ। ਮੈਂ ਮੁੱਲ ਦਾ ਵੀ ਲਿਆ ਕੇ, ਜਦੋਂ ਫਿਲਟਰ ਖਰਾਬ ਸੀ ਮੈਂ ਮੁੱਲ ਦਾ ਲਿਆਉਣ ਲੱਗ ਗਿਆ ਸੀਗਾ। ਮੁੱਲ ਦਾ ਮੇਰੇ ਤੋਂ ਪੰਜ ਸੌ ਦਾ ਪਾਣੀ ਨਹੀਂ ਪੀਤਾ ਗਿਆ ਜੀ ਰੋਜ਼ ਦਾ, ਮੈਂ ਉਹ ਉਹਨੂੰ ਪੁੱਲ ਨਹੀਂ ਕਰ ਸਕਦਾ ਸੀਗਾ।
ਬਿਲਕੁਲ। ਹੂੰ ਸੋ ਤੁਹਾਡੇ ਕਹਿਣ ਦਾ ਭਾਵ ਕਿ ਇਹ ਜਿਹੜਾ ਪਾਣੀ ਹੈ ਕਾਫੀ ਗੰਦਾ ਲੱਗ ਰਿਹਾ ਹੈਗਾ ਜਿਹੜਾ ਇਹ ਲੈ ਕੇ ਆਇਆ, ਇਹ ਤੁਹਾਡੇ ਘਰ ਦਾ ਆ ਤੇ ਡਾਇਰੈਕਟ ਤੁਸੀਂ ਟੈਪ ਸਮਰਸੀਬਲ ਤੋਂ ਲੈ
ਹਾਂਜੀ, ਤੇ ਮੈਂ ਮੇਰੇ ਸਮਰਸੀਬਲ ਦਾ ਜੀ ਇਹ ਇਹ ਇਹਦੇ ਵਿੱਚ ਇੱਕ ਹੋਰ ਆ, ਇੱਕ ਨਹਾਉਣ ਵਾਲਾ ਟਾਪਾ ਸਾਡੇ ਰੈੱਡ ਕਲਰ ਦਾ, ਉਹਨੂੰ ਜਾ ਕੇ ਹੁਣ ਵੀ ਦੇਖ ਲਓ, ਕੋਈ ਚ ਫੇਰ ਬਦਲ ਨਹੀਂ ਹੋਊਗਾ, ਇਹਦੇ ਨਾਲ ਦਾ ਇੱਕ ਪੀਸ ਲੱਗਾ ਕਰ।
ਹੂੰ ਹੂੰ ਜੇ ਮੈਂ ਹੁਣੇ ਤੁਹਾਡੇ ਨਾਲ ਜਾਵਾਂ ਤੇ ਆਹੀ ਮਿਲੇਗਾ ਮੈਨੂੰ?
ਬਿਲਕੁਲ ਬਿਲਕੁਲ, ਤੇ ਸਜ਼ਾ ਬਣਦੀ ਦਿੱਤੀ ਜਾਵੇ ਮੈਨੂੰ, ਜੋ ਵੀ ਮੇਰਾ ਬਣਦਾ ਹੋਊਗਾ। ਜੇ ਮੇਰੀ ਮੌਤ ਵੀ ਬਣਦੀ ਆ ਤਾਂ ਮੈਂ ਐਫੀਡੇਵਿਟ ਲਿਖ ਕੇ ਦਊਂਗਾ ਭੈਣ ਜੀ। ਇਹ ਇਹ ਮੈਂ ਕਦੇ ਕੋਈ ਇਹ ਚੀਜ਼ਾਂ ਦੇ ਉਹ ਨਹੀਂ ਕਰਦਾ ਹੈਗਾ ਵੀ ਮੈਂ ਇੱਕ ਫੇਕ ਜਾਂ ਮੈਂ ਕਿਸੇ ਤੋਂ ਵੋਟਾਂ ਲੈਣੀਆਂ ਜਾਂ ਮੈਂ ਕੋਈ ਇਲੈਕਸ਼ਨ ਲੜਨੀ ਆ ਜਾਂ ਐਂ। ਸਿਰਫ ਇੱਕ ਸਮਾਜ ਸੇਵ, ਪਾਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤ, ਸਾਡੇ ਗੁਰੂ ਸਾਨੂੰ ਸਿਖਾ ਕੇ ਗਏ ਨੇ। ਅਸੀਂ ਤਾਂ ਨਾਲੇ ਮਾਨ ਸਾਹਿਬ ਨੇ ਸਾਨੂੰ ਇਹ ਚੀਜ਼ ਤੇ ਜਾਗਰੂਕ ਕੀਤਾ ਸੀਗਾ ਆਪ। ਅੱਜ ਹੀ ਫਿਰ
ਸੋ ਮੁੱਖ ਮੰਤਰੀ ਭਗਵੰਤ ਮਾਨ ਹੋਣਾ ਨੇ ਤੁਹਾਨੂੰ ਜਾਗਰੂਕ ਕੀਤਾ ਆ।
ਹਾਂਜੀ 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 ਜਦੋਂ ਤੁਹਾਨੂੰ ਦੇਖਿਓ ਨੇ ਤੁਸੀਂ ਵੀਡੀਓ ਚੱਲਦੀ ਆ, ਉਹਦੇ ਵਿੱਚ ਉਹਨਾਂ ਨੇ ਕਿਹਾ ਭਾਈ ਜਿਹੜੇ ਧਰਤੀ ਦੇ ਵਿੱਚ ਪਾਣੀ ਪਾਇਆ ਜਾ ਰਿਹਾ ਸਿੱਧਾ।
ਹੂੰ
ਸੋ ਉਹਨਾਂ ਨੂੰ ਦੇਖ ਕੇ ਮੈਂ ਨਾ, ਇੱਕ ਸਾਡੇ ਮੁੰਡਾ ਬਿਮਾਰ ਹੋ, ਮੌਤ ਹੋ ਗਈ, ਮੈਂ ਉਹਦੇ ਘਰ ਚਲਾ ਗਿਆ, ਚਾਲੀ ਪੰਤਾਲੀ ਸਾਲ ਦੀ ਉਮਰ ਸੀ ਉਹਦੀ।
ਹੂੰ
ਮੈਂ ਕਿਹਾ ਕੀ ਗੱਲ ਹੋਈ? ਕਹਿੰਦੇ ਇਹਦੀਆਂ ਨਾੜਾਂ ਬਲੌਕ ਸੀਗੀਆਂ ਤੇ ਉਹ ਆਪਰੇਸ਼ਨ ਕਰਾਉਣ ਗਿਆ ਸੀ, ਉੱਥੇ ਆਪਰੇਸ਼ਨ ਦੌਰਾਨ ਉਹਦੀ ਮੌਤ ਹੋ ਗਈ।
ਅੱਛਾ। ਹੂੰ
ਹੁਣ ਉਹ ਪਤਾ ਨਹੀਂ ਕੀ ਹੋਈ ਆ, ਡਾਕਟਰਾਂ ਦੀ ਅਣਗਹਿਲੀ ਨਾਲ ਹੋ ਗਈ ਜਾਂ ਕੀ ਹੋਇਆ।
ਹੂੰ
ਤੇ ਮੈਂ ਕਿਹਾ ਭਾਈ ਤੁਹਾਡਾ ਜੇ ਨਾੜਾਂ ਬਲੌਕ ਹੈ, ਫਿਲਟਰ ਚੱਲਦਾ ਤੁਹਾਡੇ ਲੱਗਿਆ ਹੋਇਆ?
ਹੂੰ
ਕਹਿੰਦੇ ਹੈਗਾ ਜ਼ਰੂਰ ਆ, ਦੋ ਢਾਈ ਸਾਲ ਹੋ ਗਏ, ਡੇਢ ਸਾਲ ਵੀ ਅਸੀਂ ਠੀਕ ਨਹੀਂ ਕਰਵਾਇਆ।
ਬਿਲਕੁਲ। ਹੂੰ
ਤੇ ਮੈਂ ਕਿਹਾ ਭਾਈ ਸਭ ਤੋਂ ਵੱਡਾ ਕਾਰਨ ਇਹੀ ਆ ਸਰਕਾਰਾਂ ਨੇ ਪਿਛਲੀਆਂ ਨੇ ਇੱਕ ਆਰ ਓ ਸਿਸਟਮ ਦਿੱਤਾ ਸੀ ਪਿੰਡਾਂ ਦੇ ਵਿੱਚ ਲਾ ਲਓ, ਮੁਹੱਲਿਆਂ 'ਚ ਲਾ ਲਓ ਜਿਵੇਂ, ਉਹ ਅੱਜ ਬੰਦ ਪਏ ਨੇ। ਮੈਂ ਉਹਨਾਂ ਨੂੰ ਵੀ ਕਹਿ ਕੇ ਆਇਆ ਵੀ ਤੁਸੀਂ ਉਹਦੀ ਮੰਗ ਕਰੋ।
ਹੂੰ
ਜਿਹੜਾ ਗਰੀਬ ਬੰਦਾ ਨਹੀਂ ਮੁੱਲ ਦਾ ਪਾਣੀ ਪੀ ਸਕਦਾ ਜਾਂ ਇਹ ਫਿਲਟਰ ਨਹੀਂ ਲਵਾ ਸਕਦਾ, ਉਹਦੀ ਸਰਵਿਸ ਵੀ ਮਹਿੰਗੀ ਪੈਂਦੀ ਹੈ, ਗਰੀਬ ਪਰਿਵਾਰ ਕਿੱਥੋਂ ਕਰਵਾ ਲੂਗਾ?
ਹੂੰ ਹੂੰ
ਸੋ ਇਹ ਗੱਲ ਆ ਜੀ ਵੀ ਸਾਡੇ ਸਿਸਟਮ ਇਹ ਸਾਡੀ ਮੌਤ ਹੋਈ ਆ। ਬਰੌਂਗੇ ਪਿੰਡ ਦੇ ਵਿੱਚ ਕੈਂਸਰ ਵਾਲੇ ਪਏ ਨੇ। ਸਾਡੇ ਕੈਂਸਰ ਦੀ ਬਿਮਾਰੀ ਨਹੀਂ ਸੀਗੀ, ਗੁਰਦਿਆਂ ਦੀ ਬਿਮਾਰੀ ਨਹੀਂ ਸੀਗੀ। ਆ ਮੇਰੀ ਅੱਖ ਪੰਦਰਾਂ ਸਾਲ ਹੋ ਗਏ ਜੀ, ਇਹਦੇ ਚ ਮੋਤੀਆ ਉਤਰਿਆ ਹੋਇਆ, ਨਿਗਾਹ ਘਟ ਚੁੱਕੀ ਹੈ ਮੇਰੀ ਆਪ।
ਕਦੇ ਗਿਲਾ ਨਹੀਂ ਆਉਂਦਾ ਕਿ ਤੁਹਾਡੀ ਆਪਣੀ ਸਰਕਾਰ, ਜਿਨ੍ਹਾਂ ਦੇ ਤੁਸੀਂ ਨਕਸ਼ੇ ਕਦਮਾਂ ਤੇ ਚੱਲ ਰਹੇ ਹੈਗੇ ਆ, ਉਹੀ ਹੁਣ ਪਾਣੀਆਂ ਦੇ ਮੁੱਦੇ ਤੇ ਤੁਹਾਡੀ ਗੱਲ ਨਹੀਂ ਸੁਣਦੇ?
ਪਛਤਾਵਾ ਪਛਤਾਵਾ ਆ ਰਿਹਾ ਜੀ। ਅਸੀਂ ਬੜੇ ਚਾਵਾਂ ਨਾਲ ਸਰਕਾਰ ਬਣੀ ਵੀ ਮੁੰਡਾ ਸਾਡੀ ਗੱਲ ਕਰ ਰਿਹਾ ਹੈ, ਸਾਡਾ ਭਰਾ ਆ, ਸਾਡੀ ਗੱਲ ਕਰ ਰਿਹਾ ਹੈ, ਸਾਡਾ ਇਹ।
ਹੂੰ ਹੂੰ
ਪਰ ਹੁਣ ਪਤਾ ਨਹੀਂ ਕਿਹਦਾ ਬਣ ਕੇ ਬਹਿ ਗਿਆ, ਕਿਹੜੀ ਦਿੱਲੀ ਦਾ ਬਣ ਕੇ ਬਹਿ ਗਿਆ ਉਹ। ਸੋ ਆ ਹੁਣ ਹੀ ਸੁਨੇਹਾ ਆਇਆ, ਇੱਕ ਭੈਣ ਦੇ ਉੱਤੇ ਡੰਡੇ ਵਰਾਏ ਪਏ ਨੇ। ਇੱਥੇ ਸਵੇਰੇ ਕਰ ਰਹੇ ਸੀ ਇਹੀ ਕੰਮ, ਚੱਕ ਚੱਕ ਕੇ ਲੈ ਜਾਓ ਇਹਨਾਂ ਨੂੰ ਉੱਤੇ ਜੇਲ੍ਹਾਂ ਦੇ ਵਿੱਚ ਸੁੱਟ ਦਿਓ।
ਹੂੰ
ਜੇਲ੍ਹਾਂ ਕੀ ਕਰਨਗੀਆਂ ਯਾਰ, ਪਹਿਲਾਂ ਵੀ ਬਥੇਰੇ ਬੈਠੇ, ਕੋਈ ਗੱਲ ਨਹੀਂ। ਸੋ ਉਹ ਚੀਜ਼ਾਂ ਨੇ ਜੀ, ਇਹ ਇਹ ਸਾਡੀ ਨਹੀਂ ਸੁਣਵਾਈ ਕਰ ਰਿਹਾ ਭਗਵੰਤ ਮਾਨ। ਨਾਲੇ ਕੋਰਟ ਨੇ ਫੈਸਲਾ ਦੇ ਦਿੱਤਾ ਇਹ ਚੀਜ਼ ਦੇ ਉੱਤੇ ਵੀ ਭਾਈ ਇਹਨਾਂ ਨੂੰ ਬੰਦ ਕਰੋ, ਫਿਰ ਕਿਉਂ ਨਹੀਂ ਸੁਣਵਾਈ ਹੋ ਰਹੀ?
ਹੂੰ ਹੂੰ ਬਿਲਕੁਲ।
ਸਾਡੇ ਇੱਕ ਡਰੇਨ ਆ, ਚਲੋ ਫਤਿਹਗੜ੍ਹ ਸਾਹਿਬ ਤੋਂ, ਜਿਹਨੂੰ ਚੋਆ, ਭਾਈ ਸਾਹਿਬ ਨੂੰ ਪਤਾ ਹੋਊਗਾ, ਚੋਆ ਕਹਿੰਦੇ ਨੇ ਜੇ ਸੇਮ ਨਾਲਾ ਵੀ ਕਹਿ ਦਿੰਦੇ ਨੇ ਉਹਨੂੰ, ਫਤਿਹਗੜ੍ਹ ਸਾਹਿਬ ਤੋਂ ਚੱਲਿਆ ਸੀ ਉਹ, ਜਿਹੜਾ ਸਰਹੰਦ ਸੀਗਾ ਫਤਿਹ, ਉਹਨੂੰ ਬਚਾਇਆ ਸੀ ਬੰਨ ਲਾ ਕੇ, ਜਦੋਂ ਪਿੱਛੋਂ ਹੜ੍ਹ ਆਉਂਦਾ ਨੰਗਲ ਡੈਮ ਤੋਂ ਵੱਡਾ, ਤੇ ਚੋਆ ਪਾਰ ਕਰ ਗਏ ਨਹਿਰ ਦੇ।
ਹੂੰ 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 ਜੀ ਬਿਲਕੁਲ।
ਆ ਤੁਹਾਨੂੰ ਨਕਸ਼ਾ ਦਿਖਾਈ ਦਿੰਦਾ ਮੈਂ, ਤੇ ਆਹ ਨਕਸ਼ੇ ਦੇ ਵਿੱਚ ਦੇਖ ਲਿਓ ਵੀ ਉੱਥੇ ਵੱਡੀ ਸਾਰੀ ਫੈਕਟਰੀ ਲਾਤੀ ਚੋਏ ਦੇ ਉੱਤੇ।
ਹੂੰ ਜੀ
ਚੋਏ ਦੇ ਉੱਤੇ ਉਹ ਚੋਏ ਨੂੰ ਪੱਕਾ ਨਹੀਂ ਕਰ ਸਕਦੇ ਕਿਉਂਕਿ ਸੇਮ ਨਾਲਾ ਉਹ ਜਿਹੜਾ ਹੜ੍ਹ ਦਾ ਪਾਣੀ ਹੁੰਦਾ ਸਿਮ ਕੇ ਉਹਨੇ ਧਰਤੀ ਦੇ ਪਾਣੀ ਦਾ ਲੈਵਲ ਉੱਚਾ ਕਰਨਾ ਹੁੰਦਾ।
ਬਿਲਕੁਲ ਜੀ ਬਿਲਕੁਲ।
ਅੱਜ ਉਸ ਫੈਕਟਰੀ ਦੇ ਜਿੰਨਾ ਉਹਦਾ ਕਿਲੋਮੀਟਰ ਦਾ ਦਾਇਰਾ ਉਹਨੂੰ ਪੱਕੀ ਕਰਕੇ ਦਿੱਤੀ।
ਹੂੰ
ਜਦੋਂ ਕਿਸਾਨਾਂ ਦੀ ਰਿਕੁਆਇਰਮੈਂਟ ਸੀਗੀ ਵੀ ਸਾਡੀਆਂ ਫਸਲਾਂ ਖਰਾਬ ਹੁੰਦੀਆਂ, ਵੀ ਭਾਈ ਆਹ ਪਾਈਪ ਜੇ ਕੱਢ ਕੇ ਸਾਨੂੰ ਪੁਲ ਲਾ ਕੇ ਦੇ ਦਿਓ, ਕਿਸੇ ਨੇ ਨਹੀਂ ਸੁਣੀ।
ਹੂੰ ਹੂੰ
ਜਿਵੇਂ ਅੱਜ ਨਹੀਂ ਸੁਣ ਰਹੇ, ਅੱਜ ਜਿਵੇਂ ਡੰਡੇ ਵੜ ਰਹੇ ਨੇ, ਕੋਈ ਗੁਰਦੁਆਰਾ ਕਿਤੇ ਕਿਸੇ ਜੇਲ੍ਹ 'ਚ ਭੇਜਤਾ, ਕੋਈ ਕਿਸੇ ਥਾਣੇ 'ਚ ਬੈਠਾ ਨੌਜਵਾਨ ਸਾਡਾ। ਉਹ ਯਾਰ ਜੇ ਤਾਂ ਕੋਈ ਡਰਾਮਾ ਕਰਦੇ ਹੋਣ, ਪਾਰਟੀਆਂ ਦੇ ਬੰਦੇ ਹੋਣ ਇਹ ਜੇ, ਫੇਰ ਤਾਂ ਇਹਨਾਂ ਤੇ ਤੁਸੀਂ ਕੁਛ ਕਰੋ। ਆਹ ਗੱਡੀਆਂ ਦੂਜੀਆਂ ਪਾਣੀ ਵਾਲੀਆਂ ਵਿਚਾਰਾਂ ਵਾਲੀਆਂ ਖੜਾਈਆਂ ਹੋਈਆਂ ਨੇ, ਕਿਹਦੇ ਲਈ ਨੇ? ਅਸੀਂ ਕੋਈ ਪਾਕਿਸਤਾਨ ਤੋਂ ਆਏ ਹਾਂ ਜਾਂ ਕੋਈ ਨਜਾਇਜ਼ ਮੰਗ ਆ? ਮੈਂ ਤੁਹਾਨੂੰ ਸਬੂਤ ਵੀ ਦੇ ਚੁੱਕਿਆ ਵਾਂ ਤੇ ਮੈਂ ਟੈਸਟ ਵੀ ਕਰਵਾ ਲਏ ਪਾਣੀ ਵੀ ਭਾਈ ਆ ਉਹ ਪਾਣੀ ਉਹਦੇ ਵਿੱਚ ਆਇਆ ਨਾ ਪੀਣ ਯੋਗ ਪਾਣੀ।
ਬਿਲਕੁਲ ਜੀ। ਹੂੰ
ਤੇ ਉਹ ਜਿਹੜਾ ਚੋਆ ਹੈ ਜੀ, ਉਹ ਫੈਕਟਰੀਆਂ ਜਦੋਂ ਉੱਪਰ ਲਾਤੀਆਂ, ਫੈਕਟਰੀਆਂ ਜਾਂਦੀਆਂ ਹੀ ਉੱਥੇ ਨੇ ਜਿੱਥੇ ਚੋਆ, ਜਾਂ ਜਿੱਥੇ ਬੁੱਢਾ ਨਾਲਾ ਸੀਗਾ ਉੱਥੇ ਲਾਈਆਂ, ਜਾਂ ਜਿੱਥੇ ਹੁਣ ਚੋਆ ਜਿੱਥੇ ਉਹ ਸੇਮ ਨਾਲਾ ਉੱਥੇ ਲਾਈਆਂ ਨੇ।
ਜੀ ਬਿਲਕੁਲ। ਜਿੱਥੇ ਨਿਕਾਸੀ ਦਾ ਜ਼ਿਆਦਾ ਪ੍ਰਬੰਧ ਨਹੀਂ ਕਰਨਾ ਪੈਂਦਾ।
ਹਾਂਜੀ, ਤੇ ਉਸ ਜਿਹੜਾ ਚੋਏ ਨੂੰ ਪਹਿਲਾਂ ਬਲ ਦੇਖੋ ਕਿੰਨੇ ਸੀਗੇ, ਅੱਜ ਇਸ ਚੋਏ ਨੂੰ ਸਿੱਧਾ ਕਰ ਦਿੱਤਾ ਵਾ। ਤੇ ਉਸ ਫੈਕਟਰੀ ਦੇ ਜਿਹੜੇ ਕਿਲੋਮੀਟਰ ਆਉਂਦੇ ਨੇ, ਜਿੰਨੇ ਕਿਲੋਮੀਟਰਾਂ ਦੇ ਵਿੱਚ ਉਹ ਆ ਨਾ, ਆਹ ਟੈਂਕਰ ਵੀ ਦਿਖਾ ਦਿਓ ਇੱਕ ਵਾਰੀ, ਆਹ ਦਿਨ ਰਾਤ ਚੱਲਦੇ ਨੇ ਟੈਂਕਰ ਇਹ ਢੋਆ ਢਵਾਈ ਦੇ ਲਈ ਜਿਹੜੇ ਜਿਹੜੇ ਪੈ ਰਹੇ ਨੇ ਉਹਦੇ ਵਿੱਚ ਪਾਣੀ।
ਹੂੰ
ਚੋਏ ਦੇ ਵਿੱਚ ਪਾਣੀ ਪਾਇਆ ਪਾਇਆ ਜਾ ਰਿਹਾ ਹੈ। ਮੈਨੂੰ ਆਪਣਾ WhatsApp number ਦੇ ਦਿਓ, ਮੈਂ ਤੁਹਾਨੂੰ ਭੇਜ ਵੀ ਦਊਂਗਾ ਵੀਡੀਓ।
ਬਿਲਕੁਲ ਬਿਲਕੁਲ, ਤੁਸੀਂ WhatsApp ਤੇ ਭੇਜ ਦਿਓ।
ਤੇ
ਸੋ ਹੁਣ ਤੁਸੀਂ ਕੀ ਚਾਹੁੰਦੇ ਹੈਗੇ ਹੋ, ਆਪਾਂ ਇਹਦੇ ਤੇ ਗੱਲ ਕਰੀਏ, ਮੈਨੂੰ ਅੱਗੇ ਜਾਣਾ ਹੈਗਾ, ਆਪਾਂ ਥੋੜਾ ਜਿਹਾ।
ਚਾਹੁੰਦੇ ਇਹੀ ਆ ਵੀ ਜਿਹੜਾ ਕੋਰਟ ਨੇ ਫੈਸਲਾ ਦਿੱਤਾ ਜਾਂ ਲੋਕ ਚਾਹੁੰਦੇ ਨੇ, ਜਿਨ੍ਹਾਂ ਤੋਂ ਵੋਟਾਂ ਲਈਆਂ ਨੇ, ਜਿਨ੍ਹਾਂ ਤੋਂ ਅੱਗੇ ਤੁਸੀਂ ਵੋਟਾਂ ਲੈਣੀਆਂ ਨੇ, ਜਿਨ੍ਹਾਂ ਦੇ ਘਰ ਘਰ ਜਾ ਕੇ ਹੱਥ ਬੰਨਣੇ ਦੁਬਾਰਾ, ਕੀ ਤੁਸੀਂ ਆਹ ਕਰਕੇ ਦੁਬਾਰਾ ਜਾਣ ਜੋਗੇ ਰਹੋਗੇ?
ਜੀ।
ਸੋ ਲੋਕਾਂ ਦੀ ਸੁਣਨੀ ਚਾਹੀਦੀ ਇਹਨਾਂ ਨੂੰ, ਕੋਰਟ ਦੇ ਜਿਹੜਾ ਫੈਸਲਾ ਦਿੱਤਾ ਉਹ ਤੇ ਅਟੱਲ ਹੋਣਾ ਚਾਹੀਦਾ ਇਹਨਾਂ ਨੂੰ, ਪਰ ਨਹੀਂ, ਇਹਨਾਂ ਨੇ ਉਹ ਚੀਜ਼ਾਂ ਤੇ ਨਹੀਂ ਚੱਲ। ਲੋਕਾਂ ਨੂੰ ਪਤਾ ਨਹੀਂ, ਮੈਂ ਦੁਬਾਰਾ ਕਹਿਣ ਲੱਗਿਆ, ਇਹ ਬਣ ਕਿਹਦੇ ਜਾਂਦੇ ਨੇ ਦੁਬਾਰਾ ਜਾ ਕੇ।